ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਲਾਸਪੁਰ ਦੇ ਵਿੱਚ। ਬਲਾਸਪੁਰ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਇਹ ਪਿੰਡ ਸਥਿਤ ਰਹਿ ਜਾਂਦਾ ਵਾ ਮਿੱਤਰੋ। ਲੋਹਾਰੇ ਤੋਂ ਜਾ ਕੇ ਜਦੋਂ ਆਪਾਂ ਅਗਾਂਹ ਨੂੰ ਪੁਲ ਚੜ੍ਹਦੇ ਆ ਤੇ ਉਹ ਪਿੰਡ ਜਿਹੜਾ ਬਲਾਸਪੁਰ ਦੇ ਪੁਲ ਸ਼ੁਰੂ ਹੋ ਜਾਂਦੇ ਆ। ਅੱਜ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਲੈਣ ਦਾ ਕੰਮ ਆ, ਕੱਟੀਆਂ ਝੋਟੀਆਂ ਬਾਈ ਹੁਣਾਂ ਦੇ ਕੋਲੇ ਆਉਂਦੀਆਂ ਰਹਿੰਦੀਆਂ ਵਾ ਮਿੱਤਰੋ। ਤੇ ਅੱਜ ਉਸੇ ਤਰ੍ਹਾਂ ਹੀ ਫੇਰ ਦੋ ਜਾਨਵਰ ਤੁਹਾਨੂੰ ਵਿਖਾਉਣੇ ਆ। ਦੋਵੇਂ ਜਾਨਵਰ ਤੁਹਾਡੇ ਫੁੱਲ ਕੰਮ ਦੇ ਹੋਣਗੇ। ਦੋਵਾਂ ਕੱਟੀਆਂ ਦੇ ਬਾਰੇ ਆਪਾਂ ਬਾਈ ਤੋਂ ਡਿਟੇਲ ਲਵਾਂਗੇ, ਕਿਹੜੀ ਕੱਟੀ ਦੀ ਕਿੰਨੀ ਉਮਰ ਆ, ਕੀ ਗੱਲਬਾਤ ਆ ਬਾਈ। ਆਓ ਮਿਲਦੇ ਆ ਵੀਰ ਨੂੰ, ਪਹਿਲਾਂ ਜਾਣਕਾਰੀ ਲੈਂਦੇ ਆ, ਅਗਲੀ ਕਾਰਵਾਈ ਆਪਾਂ ਫੇਰ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਉੱਚੀ ਬੋਲੀ ਜਾਓ ਮਾੜਾ ਜਿਹਾ। ਹੋਰ ਸਿਹਤਾਂ ਸੁਣਾਓ ਜੀ।
ਬਸ ਠੀਕ ਹੈ, ਕਿਰਪਾ ਮਾਲਕ ਦੀ।
ਚਲੋ ਠੀਕ ਆ। ਤੇ ਵੱਡੇ ਬਾਈ, ਪਹਿਲਾਂ ਵਾਲੀਆਂ ਕੱਟੀਆਂ ਫਿਰ ਵਿਕ ਗਈਆਂ ਹੈ?
ਹਾਂ ਬਾਈ, ਵਿਕ ਗਏ।
ਠੀਕ ਆ। ਤੇ ਆਹ ਕੱਟੀ ਦੀ ਫਿਰ ਬਾਈ ਕਿੰਨੀ ਉਮਰ ਆ ਚਿੱਟੇ ਮੂੰਹ ਵਾਲੀ ਦੀ?
ਇਹ ਸਾਲ ਦੇ ਲਗਭਗ ਹੈਗੀ ਆ।
ਸਾਲ ਦੇ ਲਗਭਗ ਹੈਗੀ ਆ।
ਹਾਂ।
ਠੀਕ ਆ ਬਾਈ। ਤੇ ਕੋਈ ਸੀਮਨ ਵਗੈਰਾ ਦਾ ਪਤਾ ਕਿ ਨਹੀਂ?
ਨਹੀਂ, ਉਹਦੇ ਬਾਰੇ ਨਹੀਂ ਪਤਾ।
ਓਕੇ। ਤੇ ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ ਇਹ?
ਤੇ ਇਹ ਦੇ ਦਿਆਂਗੇ ਤੇਈ ਹਜ਼ਾਰ ਦੀ।
ਤੇਈ ਹਜ਼ਾਰ ਦੀ ਦੇ ਦਿਆਂਗੇ, ਲਾਡ ਪਿਆਰ ਇਹਦੇ ਵਿੱਚੋਂ ਬਾਈ।
ਹਾਂ, ਕੋਈ ਗੱਲ ਨਹੀਂ, ਉਹ ਕਰ ਦਿਆਂਗੇ, ਅੱਗੇ ਵੀ ਕਰਦੇ ਹਾਂ, ਹੁਣ ਵੀ ਕਰਦੇ।
ਠੀਕ ਆ ਬਾਈ ਜੀ। ਤੇ ਜਿਹੜੀ ਬਾਈ ਆਹ ਡੱਬੀ ਕੱਟੀ ਆ, ਹਨਾ, ਹੁਣ ਇਹਨੂੰ ਗਾਂ ਕਹਾਂਗੇ ਕੱਟੀ ਕਹਾਂਗੇ?
ਹਾਂਜੀ, ਇਹ ਹੈ ਤਾਂ ਕੱਟਵੀ ਆ, ਪਰ ਕਈ ਭਰਾਵਾਂ ਨੇ ਚਲੋ ਰੰਗ ਗਾਂ ਵਾਲੇ ਜ਼ਰੂਰ ਹੈਗੇ ਇਹਨੂੰ ਲੱਗੇ ਦੋਨੋਂ।
ਹਾਂ, ਤੇ ਇਹ ਕਿੰਨੇ ਚਿਰ ਦੀ ਆ ਬਾਈ?
ਇਹ ਸਾਲ ਕੋਈ ਇਹ ਮੰਨ ਲਾ ਦਸ ਵੀਹ ਦਿਨ ਵੱਡੀ ਹੋ ਸਕਦੀ ਹੈ ਤੋਂ ਇਹ।
ਠੀਕ ਆ ਬਾਈ। ਤੇ ਠੀਕ ਆ ਬਾਈ, ਠੀਕ ਆ।
ਹੂੰ ਮਹੀਨਾ ਖਰ ਵੱਡੀ ਵੀ ਹੋ ਸਕਦੀ ਹੈ।
ਸਿੰਗ ਸੁੰਗ ਚੰਗਾ ਹਨਾ?
ਦੋਨੇ ਸਿੰਗ ਚਿੱਟੇ ਆ ਇਹਦੇ, ਚਾਰੇ ਥਣ ਗੁਲਾਬੀ ਆ।
ਹਾਂ, ਹਾਏ ਹਾਏ ਹਾਏ, ਕਿਆ ਬਾਤ ਆ। ਫਿਰ ਤਾਂ ਹੁਣ ਗਾਂ ਹੀ ਕਹੂੰਗਾ ਯਾਰ ਹਨਾ, ਵੱਛੀ ਕਹਿ ਦਈਏ ਫਿਰ ਹਨਾ।
ਬਸ ਬੱਚੀ ਕਹਿ ਲਈਏ। ਹਾਂ, ਦੋਨੇ ਦੋਨੇ।
ਇੱਕ ਗੱਲ ਆ, ਦੋਵੇਂ ਫੀਲਿੰਗਾਂ ਪੂਰੀਆਂ ਕਰ ਸਕਦਾ, ਵੱਛੀ ਵੱਛੀ ਵਾਲੀ ਵੀ ਤੇ ਗਾਂ ਵਾਲੀ ਵੀ।
ਹਾਂ, ਜਿਹੜਾ ਕੋਈ ਭਰਾ ਗਾਂ, ਹਾਂ, ਵੱਛੀ ਦਾ ਚਾਹਵਾਨ ਆ, ਉਹਦਾ ਵੱਛੀ ਦਾ ਰੰਗ ਵੀ ਪੂਰਾ ਕਰੂਗੀ ਤੇ ਕੱਟੀ ਰੱਖਣ ਦਾ ਉਹ ਮੈਂਹ ਦਾ ਵੀ ਪੂਰਾ ਕਰੂ।
ਹਾਂ ਹਾਂ ਹਾਂ, ਬਾਕੀ ਇੱਕ ਗੱਲ ਆ, ਸਭੀ ਸੁੰਬੀ ਆ ਹਨਾ।
ਬਹੁਤ ਸੋਹਣੀ ਕੱਟੀ ਆ।
ਹਾਂ, ਕਿੰਨੇ ਦੀ ਦੇ ਦਿਆਂਗੇ ਬਾਈ ਇਹ?
ਹਾਂ, ਇਹ ਚੌਵੀ ਹਜ਼ਾਰ ਦੀ ਦੇ ਦਿਆਂਗੇ।
ਫਿਰ ਤਾਂ ਠੀਕ ਹੈ, ਜੇ ਕੋਈ ਜੋੜਾ ਲੈ ਲਵੇ ਬਾਈ।
ਬਸ ਕੋਈ ਗੱਲ ਨਹੀਂ, ਉਹੇ ਜਿਹਾ ਮਾਨਤਾਨ ਵੱਧ ਹੋ ਜੂ ਪੂਰਾ।
ਠੀਕ ਠੀਕ ਆ ਬਾਈ, ਠੀਕ ਆ।
ਠੀਕ ਹੈ ਨਾ?
ਤੇ ਬਾਈ ਨੰਬਰ ਬੋਲੀ ਘਰਾਂ ਦੇ ਆਪਣਾ।
ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ।
ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ।
ਹਾਂ ਹਾਂਜੀ,
ਤੇ ਇਹ ਦੋ ਜਾਨਵਰ ਮਿੱਤਰੋ ਬਲਾਸਪੁਰ ਪਿੰਡ ਦੇ ਵਿੱਚ ਆ। ਤੇਈ ਤੇ ਚੌਵੀ ਤੁਸੀਂ ਹਿਸਾਬ ਆਪ ਲਾ ਲਓ ਵੀ ਸੰਤਾਲੀ ਹਜ਼ਾਰ ਰੁਪਈਆ ਜੋੜਾ ਬਣਦਾ ਹਨਾ ਬਾਈ।
ਜੋੜਾ ਬਣਦਾ।
ਤੇ ਜੇ ਜੋੜਾ ਲੈ ਲੈਣਗੇ ਤਾਂ ਮਾਨਤਾਨ ਫਿਰ ਖੁੱਲਾ
ਹਾਂ, ਜੋੜੇ ਦਾ ਖੁੱਲਾ ਹੋ ਜਾਊਗਾ, ਕੱਲੇ ਕੱਲੇ ਲੋਕ ਭਰਾ ਕੋਈ ਹੋ ਜਾਊਗਾ।
ਤੇ ਕੋਈ ਤੇ ਕੋਈ ਕਿਰਾਇਆ ਪਹੁੰਚ ਪੂੰਚ ਅੱਜ ਰੱਖਣੀ ਫਰੀ।
ਹਾਂ, ਕੋਈ ਗੱਲ ਨਹੀਂ, ਉਹ ਜੇ ਕੋਈ ਭਰਾ ਇਕੱਠੀਆਂ ਲੈਂਦਾ ਤਾਂ ਇਹਦੇ ਚੋਂ ਪਹੁੰਚ ਹੋਊਗੀ ਸੌ ਕਿਲੋਮੀਟਰ ਦੀ, ਹੋਰ ਮਾਨਤਾਨ ਨਹੀਂ ਕਿਸੇ ਤੇ ਹੋਣਾ, ਪਹੁੰਚ ਹੋਣੀ ਹੈ, ਪਹੁੰਚ ਫ੍ਰੀ ਹੋ ਜੂ,
ਸੌ ਕਿਲੋਮੀਟਰ ਦੀ ਜੋੜੇ ਦੇ ਵਿੱਚੋਂ ਪਹੁੰਚ ਫ੍ਰੀ ਹੋ। ਠੀਕ ਆ ਵੀ ਮੰਨ ਲਾ ਸੌ ਕਿਲੋਮੀਟਰ ਦੇ ਘੇਰੇ 'ਚ ਜੇ ਜੋੜਾ ਲੈਂਦਾ ਤਾਂ ਪਹੁੰਚ ਫ੍ਰੀ ਹੋ ਜਾਊਗੀ।
ਪਹੁੰਚ ਫ੍ਰੀ ਹੋ ਜੂ।
ਠੀਕ ਆ ਬਾਈ। ਤੇ ਜੇ ਕੋਈ ਇਕੱਲੀ ਕੱਟੀ ਲੈ ਲਵੇ ਉਹਦੇ ਵਿੱਚ ਫਿਰ ਪੰਜਾਹ ਕਿਲੋਮੀਟਰ ਦਾ ਛੱਡ ਦੇਗਾ ਕਿਰਾਇਆ?
ਹਾਂ, ਉਹਦੇ ਚ ਬਸ ਇੰਨਾ ਕੁ ਛੱਡ ਦੇ।
ਠੀਕ ਆ ਬਾਈ।
ਹਾਂ,
ਲੈ ਵੀ ਮਿੱਤਰੋ, ਜੇ ਤੁਸੀਂ ਇਕੱਲੀ ਕੱਟੀ ਲੈਂਦੇ ਆ ਤਾਂ ਫਿਰ ਤੁਹਾਨੂੰ ਪੰਜਾਹ ਕਿਲੋਮੀਟਰ ਦਾ ਕਿਰਾਇਆ ਜਿਹੜਾ ਉਹ ਮਿਲ ਜੂਗਾ ਤੇ ਪੰਜਾਹ ਬਾਕੀ ਜਿਹੜਾ ਤੁਹਾਡਾ ਵਾਟ ਹੋਊਗੀ ਉਹਦਾ ਤੁਹਾਨੂੰ ਦੇਣਾ ਪੈਣਾ ਵਾ ਬਾਈ। ਅੱਧਾ ਨਹੀਂ ਕਹਿੰਦਾ ਮੈਂ, ਪੰਜਾਹ ਕਿਲੋਮੀਟਰ ਦਾ ਕਿਰਾਇਆ ਤੁਸੀਂ ਆਪਦਾ ਹਿਸਾਬ ਲਾ ਲਿਆ ਜੇ। ਉਹ ਗੱਲਬਾਤ ਬਾਈ ਨਾਲ ਜਿਹੜੀ ਗੱਡੀ ਦਾ ਤੁਸੀਂ ਆਓਗੇ ਕਰ ਲਿਆ ਜੇ। ਲੈ ਵੀ ਮਿੱਤਰੋ, ਦੋਵੇਂ ਕੱਟੀਆਂ ਹੀ ਬਾ ਕਮਾਲ ਆ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਆ, ਜਾਨਵਰ ਦੋਵੇਂ ਕਮਾਲ ਆ। ਧੰਨਵਾਦ, ਪਿੰਡ ਬਲਾਸਪੁਰ, ਜ਼ਿਲ੍ਹਾ ਮੋਗਾ, ਸ਼ੁਕਰੀਆ।